ਸਰ ਜੀ ਗੱਲ ਕਰੀਏ ਚਲੋ ਕੀ ਜਿਹੜੀ 9 ਤਰੀਕ ਦੀ ਸਟੇਸ਼ਨਰ ਵੱਲੋਂ ਇੱਕ ਬੰਦ ਦੀ ਕੋਲ ਵੀ ਦਿੱਤੀ ਗਈ ਹੈ ਤੇ ਜਿੰਨਾ ਵੀ ਜਿਹੜਾ ਮਾਮਲਾ ਹੈਗਾ ਤੁਹਾਡੇ ਨਾਲ ਜ਼ਮੀਨ ਨੂੰ ਲੈ ਕੇ ਸਮਝਦਤ ਚੱਲਦਾ ਪਿਆ ਵਾ ਤਾਂ ਅੱਜ ਤੁਸੀਂ ਇਸ ਸੰਬੰਧੀ ਡੀਸੀ ਸਾਹਿਬ ਨੂੰ ਮਿਲੇ ਤਾਂ ਕੀ ਗੱਲਬਾਤ ਹੋਈ ਤੇ ਕੀ ਸੱਟਾ ਨਿਕਲਿਆ ਬਿਸਾਨੂ ਰਸੇ ਆਸੀ ਬਿਸਾਨੂ ਪੂਰਾ ਜਾਨੂ ਕਰਾਇਆ ਬਈ ਇਹ ਸਾਨੂੰ ਪਿਛਲੇ 8 ਮਹੀਨਿਆਂ ਤੋਂ ਵੀਡੀਓ ਪਾ ਪਾ ਕੇ ਵਾਇਰਲ ਕਰਕੇ ਸਾਨੂੰ ਧਮਕਾ ਰਿਹਾ ਹੈ ਰਹਾ ਹੈ ਔਰ ਲੋਕੜੋਂ ਗੁੰਮਰਾ ਕਰ ਰਹੇ ਐਸੀ ਪਾਈਚੜ ਗੁੰਮਰਾ ਕਰ ਰਹੇ 185 ਕਿੱਲੇ ਕਹਿੰਦਾ ਵਾ 185 ਕਿੱਲੇ ਹੈ ਕਿੱਥੇ ਪਰੋਂ ਇਹ ਤਾਂ ਸਾਬਤ ਕਰੇ ਮੇਰੀ ਉੱਥੇ ਮਾਲਕੀ ਹੈ ਜਿੱਤੀ ਕੁਸਤੀ ਜ਼ਮੀਨ ਹੈ ਕਿਆ ਉਹ ਕਹਿੰਦਾ ਉਹ ਵੀ ਮੇਰੀ ਹੈ ਟੋਟਲ ਤੁਹਾਡੀ ਮਾਲਕੀ ਕਿੰਨੀ ਜ਼ਮੀਨ ਜਗ੍ਹਾ ਦੀ ਹੈ 390 ਕਿੱਲੇ ਹੈਗੀ ਸਾਡੇ ਸਾਡੇ ਪਰਿਵਾਰ ਦੇ ਉੱਤੇ ਤੇ ਜਿਹੜੀ ਪੰਜਾਬ ਸਰਕਾਰ ਦੀ ਸੀ ਉਹ ਕਿੰਨੀ ਸੀ ਜਗ੍ਹਾ ਉਹ 28 ਕ ਨਾਲ 4 ਮੋਲੇ ਜਗ੍ਹਾ ਹੈਗੀ 28 ਕਿੱਲੇ ਹੋ ਜਾਂਦੇ ਸੋ ਸਰ ਇਹ 185 ਕਿੱਲੇ ਦੀ ਕਿਉਂ ਫਿਗਰ ਲਗਾ ਰਿਹਾ ਹੈ ਇਹ ਭਾਈ ਸਾਹਿਬ ਇਹ ਤਾਂ ਉਹਨੂੰ ਕੁਝ ਦੱਸਣਾ ਉਹ ਦੱਸਣਾ ਮਨੋ ਮਨੋ ਲੱਗੀ ਮਨੋਦਰ ਕੀ ਬਣਾ ਮਨੂ ਕੋ ਇਹ ਪਤਾ ਕਿ ਮਨੂ ਧਮਕੀਆਂ ਦੇ ਰਿਹਾ ਬਲੈਕਮੇਲ ਕਰ ਰਿਹਾ ਔਰ ਉਹ ਤੋਂ ਕਾਰਵਾਈ ਕੋਈ ਨਹੀਂ ਹੁੰਦੀ। ਫਤਿਹ ਕਹ ਸਰ ਨਹੀਂ ਕਿਸ ਤਰੀਕੇ ਨਾਲ ਧਮਕੀਆਂ ਦੇ ਰਿਹਾ ਜਾਨ ਨੂੰ ਮਾਰ ਮਾਰਨ ਦੀ ਹੈ ਕਿ ਉਹਦਾ ਉਹ ਉਹ ਕਰ ਰਿਹਾ ਜਿਹੜੀ ਜ਼ਮੀਨ ਹੈਗੀ ਆ ਇਹ ਇੱਥੇ ਫਰਜ਼ਾ ਕਰਨਾ ਜਾ ਕੇ ਤਾਂ ਨੋ ਤਰੀਕ ਨੂੰ ਜਿਹੜੀ ਬੰਦ ਦੀ ਕੋਲ ਦਿੱਤੀ ਗਈ ਹੈ ਤਾਂ ਲੱਗਦਾ ਕਿ ਕਿਤੇ ਨ ਕਿਤੇ ਇਸ ਦਾ ਸਹੀ ਕਦਮ ਹੈਗਾ ਕਿ ਇਹ ਕੋ ਪ੍ਰਸ਼ਾਸਨ ਦੇਖੇ ਕੋ ਸਹੀ ਹੈ ਰ ਅਸਲ ਤੇ ਬੇਤੰਦਰ ਕਸੇ ਆਂ ਡਿਸਾਉਂ ਜੇ ਮੈਂ ਗਲਤ ਤਾਂ ਮੈਨੂੰ 50 ਦੇ ਦਿਓ ਜੇ ਉਹ ਗਲਤ ਤਾਂ ਉਥੇ 50 ਦੇ ਸੰਦ ਉਹਤੇ ਦੇ ਦਿਓ ਤੇ ਵੜ ਕੇ ਕਮਰਾ ਕਮਰਾ ਵੀ ਢਾਕੇ ਆਇਆ ਤੇ ਖਾਸ ਦਿੱਤੀ ਜੁਲਾਈ ਮਹੀਨੇ ਦੀ ਕੋਈ ਕਾਰ ਵੀ ਨਹੀਂ ਅਜੇ ਤੱਕ ਕੋਈ ਤਾਂ ਲੱਗਦਾ ਕਿ ਤਣ ਕਿਤੇ ਕਹ ਲੋ ਕਿ ਇਹ ਇੱਕ ਪਾਰਟੀ ਦੇ ਨੂੰ ਲੈ ਕੇ ਕਿਤੇ ਤਣ ਤੁਹਾਨੂੰ ਥੈਡ ਕਰ ਰਿਹਾ ਹੈ ਲੱਗਦਾ ਨਹੀਂ ਹੈ ਉਹ ਥੈਡ ਕਰ ਰਿਹਾ ਹੈ ਵਿਡੂs ਹੈਗੇ ਆ ਘੜ ਕਰ ਰਿਹਾ ਤਾਂ ਤੁਸੀਂ ਪ੍ਰਸ਼ਾਸਨ ਤੋਂ ਕੀ ਮਤਲਬ ਕੀ ਆਸ ਰੱਖਦੇ ਕਿ ਤੁਹਾਨੂੰ ਕੋਈ ਇਨਸਾਫ ਲਈ ਪ੍ਰਸ਼ਾਸਨ ਤੋਂ ਅਸੀਂ ਆਸ ਹੀ ਰੱਖਦੇ ਹਾਂ ਕਿ ਸਾਨੂੰ ਜਿਹੜੀ ਸਾਡੀ ਸ਼ਹਿਰ ਦੀ ਪੰਚਾਇਤ ਬਣੀ ਰੱਖੇ ਤੇ ਸਾਡੀ ਜਹਾਜ਼ਾਂ ਦਾ ਮਾਲ ਦੀ ਹਫਤ ਕਰੇ ਅਸੀਂ ਵਪਾਰੀ ਆਦਮੀ ਹੈ ਲੜਾਈ ਫੜੀ ਕਰ ਰਹੀ ਕਿਸ ਨਾਲ ਦੀ ਪ੍ਰਜਾ ਜੇ ਆਪਾਂ ਗੱਲ ਕਰੀਏ ਤੁਸੀਂ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਹੋ ਜਿਹੜੇ ਅੱਜ ਇਹ ਬਜ਼ਾਰ ਵਾਲੇ ਵਪਾਰੀ ਪਰਗ ਵੱਲੋਂ ਨਾਲ ਦੀ ਸਭ ਨੂੰ ਵੀ ਮਿਲਣ ਆਏ ਤਾਂ ਕੀ ਮਾਮਲਾ ਸੀ ਤੇ ਕਿਤਾ ਦੇ ਜਿਹੜੇ ਕਿ ਪੰਜਾਬ ਸ਼ਹਿਰ ਬੰਦ ਕਰਨ ਦੀ ਕਾਲ ਕਾਲ ਨੂੰ ਵੀ ਸਟੇਸ਼ਨਰੀ ਦੀ ਸਿੱਕੋ ਗੱਲ ਇਹ ਆ ਕਿ ਪਿਛਲੇ 4 ਜਾਂ 5 ਮਹੀਨੇ ਤੋਂ ਇੱਕ ਮਾਮਲਾ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਮੀਡੀਆ ਵਿੱਚ ਸੋਸ਼ਲ ਮੀਡੀਆ ਵਿੱਚ ਵੀ ਅਤੇ ਪ੍ਰਿੰਟ ਮੀਡੀਆ ਦੇ ਵਿੱਚ ਉਹਦੀ ਪਿਛਣੂ ਵਿੱਚ ਜਾਈਏ ਤੇ ਪਿਛਲੇ ਲੰਬੇ ਸਮੇਂ ਤੋਂ ਸੋਨੀ ਸਾਹਿਬ ਜਿਹੜੇ ਆ ਇਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਦੇਖੋ ਅੱਜ ਵਪਾਰੀ ਵਰਗ ਕੋਈ ਵੀ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਵੀ ਨਾਲ ਆ ਸਾਡੀ ਮੋਬਾਈਲ ਐਸੋਸੀਏਸ਼ਨ ਕਪੜੇ ਦੇ ਵਪਾਰੀ ਫਾਈਨਾਂਸ ਐਸੋਸੀਏਸ਼ਨ ਅਤੇ ਮੰਦਰ ਕਮੇਟੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਦੇ ਅਹੁਦੇਦਾਰ ਅੱਜ ਇੱਕ ਸਾਂਝੇ ਤੌਰ ਤੇ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਆ ਕਿਉਂਕਿ ਕਾਰਨ ਆ ਕਿ ਅਸੀਂ ਸੋਨੀ ਸਾਹਿਬ ਦੀ ਫੇਵਰ ਨਹੀਂ ਕਰਦੇ ਜੇ ਸੋਨੀ ਸਾਹਿਬ ਦੀ ਗਲਤੀ ਆ ਜੇ ਉਹਨਾਂ ਨੇ ਕੋਈ ਸਰਕਾਰੀ ਜ਼ਮੀਨ ਤੇ ਕੋ ਕਬਜ਼ਾ ਕੀਤਾ ਵਾ ਤੇ ਉਹਨਾਂ ਤੇ ਜਿਹੜੀ ਬੰਦੀ ਕਾਰਵਾਈ ਹੋਣੀ ਚਾਹੀਦੀ ਆ ਇਹਦੇ ਚ ਕੋਈ ਕਿਸੇ ਨੂੰ ਤਰਾਜ ਨਹੀਂ ਮਗਰ ਇੱਕ ਵਪਾਰੀ ਨੂੰ ਜਾਣ ਬੂਝ ਕੇ ਹਰਾਸ ਕੀਤਾ ਜਾਵੇ ਉਹਨੂੰ ਤੰਗ ਕੀਤਾ ਜਾਵੇ ਔਰ ਉਹਦੀ ਜਿਹੜੀ ਮਾਨ ਮਰਿਆਦਾ ਵਾ ਉਹਨੂੰ ਉਹਦਾ ਕਹਾਨਾ ਕੀਤਾ ਜਾਵੇ ਪੇਪਰਾਂ ਦੇ ਵਿੱਚ ਵੀ ਅਤੇ ਮੀਡੀਆ ਰਾਈ ਵੀ ਇਹ ਕੋਈ ਚੰਗੀ ਵਧੀਆ ਗੱਲ ਨਹੀਂ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਪਿਛਲੇ 5 ਜਾਂ 6 ਮਹੀਨਿਆਂ ਤੋਂ ਇਹਨਾਂ ਦੀਆਂ ਤਰਖਾਸਤਾਂ ਪੈਂਡਿੰਗ ਪਈਆਂ ਮਗਰ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ ਸਾਂਝੇ ਤੌਰ ਤੇ ਸਾਰੇ ਸ਼ਹਿਰ ਵਾਸੀਆਂ ਨੇ ਅੱਜ ਰਲ ਕੇ ਪੀਸੀ ਸਾਹਿਬ ਦੇ ਕੋਲ ਮੰਗ ਰੱਖੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਕਿ 9 ਤਰੀਕ ਨੂੰ ਇਸ ਤਰ੍ਹਾਂ ਤਾਨਾ ਲਾਇਆ ਜਾਏਗਾ ਜਾਂ ਤੰਗ ਕੀਤਾ ਜਾਏਗਾ ਸੋ ਇਹ ਗੱਲ ਆ ਕਿ ਵਪਾਰੀ ਵਰਗ ਤਾਂ ਅੱਗੇ ਬੜਾ ਪਰੇਸ਼ਾਨ ਆ ਪੂਰੀ ਸ਼ਹਿਰ ਨੇ ਵੀ ਇਹ ਗੱਲ ਕੀਤੀ ਆ ਕਿ ਵਪਾਰੀ ਤਾਂ ਅੱਗੇ ਬਹੁਤ ਡਰਿਆ ਹੋਇਆ ਨਾ ਤਾਂ ਕੰਮਕਾਰ ਆ ਦੂਜਾ ਲਾਅ ਐਂਡ ਸਟਿਡੀ ਲਾਅ ਐਂਡ ਆਰਡਰ ਦੀ ਸਟਿਡੀ ਦੇਖ ਲਓ ਕਿ ਕੂਫਲੇ ਦੇ ਵਿੱਚ ਕਿੰਨੀ ਮਾੜੀ ਆ ਛੇ ਸੋਨੀ ਸਾਹਿਬ ਨੇ ਕੋਈ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਵੇ ਤੁਸੀਂ ਸਾਬਤ ਕਰੋ ਇਸ ਗੱਲ ਨੂੰ ਮਗਰ ਸਰਕਾਰ ਇਸ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ ਆ ਇੰਨੇ ਵਪਾਰੀ ਇੰਨਾ ਸ਼ਹਿਰ ਅੱਜ ਡੀਸਾ ਕੋਆਇਆ ਵਾ ਐਸਐਸਬੀ ਸਾਹਿਬ ਨੂੰ ਮਿਲਣ ਦਾ ਮਨ ਵਾ ਸਾਰਿਆਂ ਦਾ ਕਿ ਇੰਦਾ ਦਾ ਕੋਈ ਵੀ ਬੰਦਾ ਉੱਠ ਕੇ ਜਿੰਨੂੰ ਮਰਜ਼ੀ ਤੰਗ ਕਰ ਲੂਗਾ ਨਜ਼ਾਇਜ਼ ਇੰਦਾ ਕਰਨ ਲੱਪੂਗਾ ਇਹ ਕੋਈ ਤਰੀਕਾ ਨਹੀਂ ਹੈਗਾ ਇਸ ਕਰਕੇ ਅੱਜ ਪੂਰੇ ਸ਼ਹਿਰ ਦੀ ਇਹ ਮੰਗ ਆ ਕਿ ਪ੍ਰਸ਼ਾਸਨ ਆਉਣ ਵਾਲਾ ਜਿਹੜਾ ਸਮਾਂ ਵਾ ਉਹਦੇ ਵਿੱਚ ਕੋਈ ਅਸਹਿਬ ਜਿਹੜੀ ਆ ਘਟਨਾ ਨਾ ਵਾਪਰ ਜਾਵੇ ਉਹਨੂੰ ਹੱਲ ਕਰਨ ਵਾਸਤੇ ਕੋਈ ਨਾ ਕੋਈ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਸ਼ਕਲਾ ਜੀ ਜੇ ਆਪਾਂ ਗੱਲ ਕਰੀਏ ਸ਼ਹਿਰ ਦੇ ਵਿੱਚ ਤੁਸੀਂ ਲੋ ਇਨ ਆਰਡਰ ਨੂੰ ਕਿੱਦਾਂ ਦੇ ਦਿੱਤੇ ਕਿ ਜਦੋਂ ਆਏ ਦਿਨ ਹਰ ਇੱਕ ਕੋਈ ਪਾਰਟੀ ਵੱਲੋਂ ਸ਼ਹਿਰ ਬੰਦ ਕਰਨ ਦੇ ਕਾਰਨ ਨੂੰ ਕੀਤੀ ਜਾਂਦੀ ਕਾਲ ਕੀਤੀ ਜਾਂਦੀ ਸ਼ਹਿਰ ਬੰਦ ਕਰਨ ਦੀ ਮੈਂ ਇਹ ਤੁਹਾਡੇ ਮਾਧਿਅਮ ਲਈ ਦੱਸਣਾ ਚਾਹੁੰਗਾ ਮੀਡੀਅਮ ਮਾਧਿਅਮ ਰਾਹੀਂ ਦੱਸਾਂ ਚਾਹੁੰਗਾ ਮੀਡੀਆ ਦੇ ਰਾਹੀਂ ਕਿ ਤੁਸੀਂ ਚੀਜ਼ ਦੇਖੋ ਪੰਜਾਬ ਵਿੱਚ ਹੋ ਕੀ ਰਿਹਾ ਵਾ ਆਏ ਦਿਨ ਕਿਸੇ ਵੀ ਪਾਰਟੀ ਦੀ ਕਾਲ ਦਿੱਤੀ ਜਾਂਦੀ ਹੈ ਵਪਾਰੀ ਵਰਗ ਨੂੰ ਪਰੇਸ਼ਾਨ ਕੀਤਾ ਜਾਂਦਾ ਤੁਸੀਂ ਦੇਖੋ ਪੰਜਾਬ ਦੀ ਗਰੋਥ ਰੇਸ਼ੋ ਕੀ ਸੀਗੀ ਅੱਜ ਗਰੋਥ ਕੀ ਆ ਵਪਾਰੀਆਂ ਦੀਆਂ ਲੋਨ ਦੀਆਂ ਕਿਸ਼ਤਾਂ ਨਹੀਂ ਨਿਕਲਦੀਆਂ ਪਈਆਂ ਜਿਹੜਾ ਦਿਲ ਕਰਦਾ ਉਹ ਕਾਲ ਦਿੰਦਾ ਬੰਦ ਕਰ ਦਿਓ ਕੱਗਲੀ ਬੰਦ ਕਰ ਦਿਓ ਪਤਾ ਕਿਸੇ ਨੂੰ ਕੁਝ ਹੈ ਨਹੀਂ ਜੀ ਨਹੀਂ ਜੇ ਪਹਿਲ ਗੱਲ ਕਰੀਏ ਇਹਦੇ ਲਈ ਜਿਹੜੀ ਚਾਹੀ ਰਾਜਨੀਤਿਕ ਲੀਡਰ ਹੋਣ ਚਾਹੀ ਧਾਰਮਿਕ ਲੀਡਰ ਹੋਣ ਜਿਹੜੇ ਕਿ ਇਧਰ ਕੋਲ ਦਿੰਦੇ ਤੇ ਕਿਤਨ ਕਿਤੇ ਪ੍ਰਸ਼ਾਸਨ ਦੀ ਕਾਰ ਕਾਰ ਪ੍ਰਣਾਲੀ ਨੂੰ ਕਿੱਦਾਂ ਦੇ ਦੋ ਦੇਖੋ ਪ੍ਰਸ਼ਾਸਨ ਦਾ ਲਾਅ ਐਂਡ ਆਰਡਰ ਕਪੂਰਥਲੇ ਦੀ ਸਥਿਤੀ ਪਤਾ ਜੀ ਲਗਾਤਾਰ ਤੇ ਤਿੰਨ ਮਰਡਰ ਹੋ ਚੁੱਕੇ ਨੇ ਦੇਮ ਦਿਹਾੜੇ ਚਿੱਟੇ ਦਿਨ 'ਚ ਮਰਡਰ ਹੋ ਚੁੱਕੇ ਆ ਲਾਅ ਐਂਡ ਆਰਡਰ ਬਹੁਤ ਜ਼ਿਆਦਾ ਵਧੀਆ ਨਹੀਂ ਹੈਗਾ ਤੇ ਮੇਰੀ ਤਾਂ ਇਹੀ ਮੰਗ ਆ ਕਿ ਪਲੀਜ਼ ਕਪੂਰਥਲੇ ਨੂੰ ਬਚਾਇਆ ਜਾਵੇ ਕਪੂਰਥਲੇ ਦੇ ਵਿੱਚ ਜੋ ਇਸਟਮ ਹਾਲਾਤ ਨੇ ਬੰਦਾ ਸ਼ਾਮ ਨੂੰ ਆਪਣੇ ਘਰੋਂ ਸਬਜ਼ੀ ਲੈਣ ਤੋਂ ਵੀ ਡਰਦਾ ਕੱਜ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਐਲਵਾਸ਼ਨ ਦਿੱਤਾ ਗਿਆ ਦੇਖੋ ਜੀ ਜੋ ਇੱਕ ਅੱਜ ਮਾਮਲਾ ਆਇਆ ਸੋਨੀ ਦਾ ਸੋਨੀ ਪੱਠੇ ਜੀ ਵਾਲਾ ਮਾਮਲਾ ਜੋ ਆਇਆ ਐਸ ਸੀ ਭਾਈਚਾਰੇ ਦੀ ਜ਼ਮੀਨ ਬਾਰੇ ਕਿਹਾ ਗਿਆ ਉਹਦੇ ਵਿੱਚ ਸਟੇਸ਼ਨਰਜੀ ਦੁਆਰਾ ਇਹ ਬੋਲਿਆ ਗਿਆ ਵਾ ਕਿ 185 ਕਿੱਲੇ ਕੋਈ ਸਾਡੇ ਹੈਗੇ ਆ ਮੈਂ ਕਹਿੰਦਾ ਜੀ ਬੇਸ਼ੱਕ ਹੈਗੇ ਤੁਹਾਡੇ ਅਗਰ ਤੁਹਾਡੇ 185 ਕਿੱਲੇ ਹੈਗੇ ਆ ਤੁਸੀਂ ਆਪ ਜੀ ਡੀਸੀ ਸਾਹਿਬ ਨੂੰ ਕੋਲ ਡੀਸੀ ਸਾਹਿਬ ਜੀ ਦੀ ਜਾਂਚ ਕਰਾਣ ਅਗਰ 185 ਕਿੱਲੇ ਐਸਸੀ ਭਾਈਚਾਰੇ ਦੇ ਹੈਗੇ ਆ ਤੇ ਡੀਸੀ ਸਾਹਿਬ ਪੁਲਿਸ ਪ੍ਰਸ਼ਾਸਨ ਸਾਰਾ ਲਾ ਕੇ ਉਹ 185 ਕਿੱਲੇ ਐਸਸੀ ਭਾਈਚਾਰੇ ਨੂੰ ਦੇ ਦੇਵੇ ਅਗਰ ਉੱਥੇ ਨਹੀਂ ਹੈਗੇ ਤਾਂ ਸਕੂਨ ਤੇ ਸ਼ਾਂਤੀ ਦੇ ਨਾਲ ਸਾਰਿਆਂ ਨੂੰ ਰਹਿਣ ਦਿੱਤਾ ਜਾਵੇ ਮੇਰੀ ਬੇਨਤੀ ਇਹੀ ਆ ਮੇਰੀ ਮੰਗ ਇਹੀ ਆ ਸ਼ਸਤਰ ਪ੍ਰਸ਼ਾਸਨ ਤੋਂ ਅਗਰ ਸੋਨੀ ਪੱਠੇ ਵਾਲੇ ਜਿਹਨੇ ਉੱਥੇ ਕਬਜ਼ਾ ਕੀਤਾ ਹੋਇਆ ਤੇ ਉਹਨਾਂ ਤੇ ਜਾ ਦਰਜ ਕਰਕੇ ਉਹ ਜ਼ਮੀਨ ਨੂੰ ਖਾਲੀ ਕਰਾਇਆ ਜਾਏ ਅਗਰ ਉਹਨਾਂ ਨੇ ਉੱਥੇ ਉਹਨਾਂ ਦਾ ਕੋਈ ਵੀ ਕਬਜ਼ਾ ਨਹੀਂ ਹੈਗਾ ਅਗਰ ਉਹਨਾਂ ਨੇ ਆਪਣੀ ਜੱਦੀ ਪੁਸ਼ਟੀ ਉਹ ਮਾਲਕੀ ਆ ਤੇ ਉਹਨਾਂ ਨੂੰ ਸਕੂਨ ਦੀ ਜ਼ਿੰਦਗੀ ਇੱਕ ਜੀਣ ਵਾਸਤੇ ਦਿੱਤੀ ਜਾਵੇ ਇਹ ਸ਼ਾਸਨ ਪ੍ਰਸ਼ਾਸਨ ਦੇ ਕਰਤੱਵ ਹੈ ਕਿਉਂਕਿ ਉਹ ਪਹਿਲੇ ਨਾਗਰਿਕ ਨੇ ਇੱਕ ਵਪਾਰੀ ਵੀ ਨੇ ਸਰ ਜੇ ਆਪਾਂ ਗੱਲ ਕਰੀਏ ਤੁਸੀਂ ਇੱਕ ਕਹੋ ਕਿ ਨੇਤਾ ਵੀ ਹੋ ਤੇ ਇੱਕ ਵਪਾਰੀ ਵਰਗ ਨਾਲ ਵੀ ਸੰਬੰਧਿਤ ਹੋ ਤੇ ਜਿਹੜਾ ਕਿ 9 ਤਰੀਕ ਨੂੰ ਇਹ ਜਿਹੜਾ ਕਿ ਸਟੇਸ਼ਨਰ ਵੱਲੋਂ ਸ਼ਹਿਰ ਬੰਦ ਕਰਨ ਦੇ ਕੋਲ ਦਿੱਤੀ ਗਈ ਤੇ ਇਹਨੂੰ ਤੁਸੀਂ ਕਿੱਦਾਂ ਦੇਖਦੇ ਜਾ ਕੇ ਸੋਸ਼ਲ ਮੀਡੀਆ ਤੇ ਜਾਈ ਸਾਨੂੰ ਪਤਾ ਲੱਗਾ ਸੀਗਾ ਵਪਾਰ ਮੰਡਲ ਨੂੰ ਕਿ ਕੁਝ ਜਥੇਬੰਦੀਆਂ ਵੱਲੋਂ 9 ਤਰੀਕ ਦੀ ਬੰਦ ਦੀ ਕਾਲ ਦਿੱਤੀ ਗਈ ਆ ਤੇ ਉਸ ਬੰਦ ਦੀ ਕਾਲ ਦੇ ਨਾਲ ਵਪਾਰੀਆਂ ਦੇ ਵਿੱਚ ਬਹੁਤ ਡਰ ਦਾ ਮਾਹੌਲ ਸੀਗਾ ਕਿਉਂਕਿ ਵਪਾਰ ਤਾਂ ਅੱਗੇ ਹੀ ਵਪਾਰੀਆਂ ਦੇ ਬਹੁਤ ਮਾੜੇ ਹਾਲਾਤ ਚੱਲਦੇ ਪਏ ਨੇ ਹਾਲਾਤ ਬਹੁਤੇ ਅੱਛੇ ਨਹੀਂਗੇ ਤੇ ਜੇ ਉਹਨਾਂ ਦੀ ਕੋਈ ਮੰਗ ਹੈਗੀ ਹੈ ਪ੍ਰਸ਼ਾਸਨ ਦੇ ਨਾਲ ਜਾਂ ਕੋਈ ਉਹਨਾਂ ਦਾ ਐਸਾ ਕੋਈ ਜਰਮਨ ਕੰਮ ਹੈਗਾ ਉਹ ਪ੍ਰਸ਼ਾਸਨ ਦੇ ਜਾ ਕੇ ਆਪਣੇ ਕੋਲ ਉਹਨਾਂ ਦੇ ਪ੍ਰਸ਼ਾਸਨ ਕੋਲ ਜਾਣ ਤੇ ਉਹ ਤੇ ਜੋ ਬੰਦੀ ਕਾਰਵਾਈ ਕਰਵਾਣ ਲੇਕਿਨ ਵਪਾਰੀ ਵਰਗ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਦੁਕਾਨਦਾਰਾਂ ਦਾ ਅੱਗੇ ਹੀ ਬਹੁਤ ਮਾੜਾ ਹਾਲਾ ਦੁਕਾਨਾਂ ਬੰਦ ਕਰਨ ਨਾਲ ਇਹਦਾ ਕੋਈ ਹੱਲ ਨਹੀਂ ਹੋਣ ਲੱਗਾ ਸੋ ਸਾਡੀ ਡੀਸੀ ਸਾਹਿਬ ਨੂੰ ਇਹੀ ਮੰਗ ਸੀ ਕਿ ਜੋ ਵੀ ਹੈਗਾ ਤੁਸੀਂ ਪ੍ਰਸ਼ਾਸਨ ਇਹਦੇ ਵਿੱਚ ਦਖਲ ਦੇ ਕੇ ਜਿਹਦੀ ਗਲਤੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ ਲੇਕਿਨ ਵਪਾਰੀ ਵਰਗ ਦੇ ਵਿੱਚ ਡਰ ਦਾ ਮਾਹੌਲ ਨਾ ਬਣਿਆ ਬਣਾਇਆ ਜੇ ਗੱਲ ਕਰੀਏ ਡੀਸੀ ਸਾਹਿਬ ਨੇ ਤੁਹਾਡੀ ਮੀਟਿੰਗ ਵੀ ਹੋਈ ਤਾਂ ਡੀਸੀ ਵੱਲੋਂ ਤੁਹਾਨੂੰ ਕੀ ਯਕੀਨਨ ਦਿੱਤਾ ਗਿਆ ਡੀਸੀ ਸਾਹਿਬ ਨੇ ਸਾਨੂੰ ਇਹ ਇਨਸ਼ੋਰ ਕੀਤਾ ਵਾ ਕਿ ਜੋ ਵੀ ਕਾਨੂੰਨੀ ਕਾਰਵਾਈ ਕਿਸੇ ਤੇ ਵੀ ਬੰਦੀ ਹੋਊਗੀ ਕੀਤੀ ਜਾਊਗੀ ਸ਼ਹਿਰ ਦੇ ਵਿੱਚ ਲਾਣ ਆਰਡਰ ਜਿਹੜਾ ਪੂਰਾ ਬਣਿਆ ਰੋਗਾ ਦਾ ਖਿਆਲ ਰੱਖਿਆ ਜਾਊਗਾ ਜੇ ਕੋਈ ਵੀ ਕੋਈ ਸ਼ਰਾਬਤੀ ਅੰਸਰ ਕਿਸੇ ਨੂੰ ਵੀ ਸ਼ਰਾਰਤ ਕਰਨ ਦਾ ਮੌਕਾ ਨਹੀਂ ਦਿੱਤਾ ਜਾਊਗਾ ਨਹੀਂ ਜੀ ਜ਼ਮੀਨ ਦੀ ਆਪਾਂ ਕਹਿ ਲੋ ਕਿ ਗੱਲ ਕਰੀਏ ਕਿ ਜ਼ਮੀਨ ਦੇ ਜਿਹੜੀ ਐਸਸੀ ਬਰਗ ਨਸਮੰਦਤ ਕਿਸੇ ਵੀ ਦੀ ਹੈਗੀ ਹੈ ਤਾਂ ਲੱਗਦਾ ਕਿ ਤੁਹਾਨੂੰ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਬਿਲਕੁਲ ਹੋਣੀ ਚਾਹੀਦੀ ਜੀ ਦੇਖੋ ਕਿ ਜੇ ਕਿਸੇ ਸਮਾਜ ਦੀ ਕਿਸੇ ਨੂੰ ਕੋਈ ਜ਼ਮੀਨ ਅਵੰਡੇਤ ਹੋਈ ਹੋਈ ਆ ਤੇ ਉਹਨੂੰ ਮਿਲਣੀ ਚਾਹੀਦੀ ਆ ਲੇਕਿਨ ਉਹਦੀ ਪਹਿਲਾਂ ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਆ ਕਿ ਆ ਉਹ ਹੈ ਵੀ ਆ ਉੱਥੇ ਜਿਸ ਨੂੰ ਆਪਾਂ ਕਲੀਮ ਕਰਦੇ ਵੇ ਆ ਸੋ ਇਹ ਜਿਹੜਾ ਸਾਰਾ ਕੰਮ ਹੈ ਪ੍ਰਸ਼ਾਸਨ ਦਾ ਕੰਮ ਆ ਇਹ ਪ੍ਰਸ਼ਾਸਨ ਖੁਦ ਕਰੇ ਇਹਦੇ ਵਿੱਚ ਵਪਾਰੀ ਵਰਗ ਦਾ ਕੋਈ ਕਸੂਰ ਨਹੀਂ ਹੈਗਾ ਨਾ ਵਪਾਰੀ ਵਰਗ ਨੇ ਇਹਦੇ ਵਿੱਚ ਕੁਝ ਕਰਨਾ ਵਾ